ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ ਜੀ ਮੋਗਾ ਮੰਡੀ, ਸੋ ਵਿਖਾਉਣੇ ਆ ਤੁਹਾਨੂੰ tractor. ਅੱਗੇ ਆ ਗਿਆ ਜੀ ਮਹਿੰਦਰਾ 475 DI, 2006 model ਆ ਜੀ। 2,60,000 ਇਸ tractor ਦੀ ਡਿਮਾਂਡ ਆ ਜੀ। 2,60,000 ਇਸ tractor ਦੀ ਡਿਮਾਂਡ ਆ। ਛੋਟੇ ਜ਼ਿਮੀਂਦਾਰ ਵਾਸਤੇ tractor ਚੰਗਾ, ਸਾਰਾ ਰੀਨਾ ਰੰਗ ਪੇਂਟ ਦਾ ਜੀ। ਚਾਰੇ ਟਾਇਰ tractor ਦੇ ਜੀ 60 ਕੁ ਪੈਸੇ ਚਾਰੇ ਟਾਇਰ ਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ। ਬੇਦਾਗ tractor ਦੇ ਮਗਰਾੜ ਆ ਜੀ, ਸਮਾਨ ਜਿਵੇਂ ਡੰਡਾ ਫੱਟੀ ਨਾਲ ਮਿਲ ਜੂਗਾ। ਕੰਡੀਸ਼ਨ tractor ਦੀ ਤੁਹਾਡੇ ਸਾਹਮਣੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ ਮਾਲਕ ਵੱਲੋਂ। ਪੰਜਾਬ ਨੰਬਰ ਆ, ਸੋਹਣਾ tractor ਆ, ਦੇਖ ਸਕਦੇ ਹੋ ਜੀ ਤੁਸੀਂ। ਕੰਡੀਸ਼ਨ ਤੁਹਾਡੇ ਸਾਹਮਣੇ ਆ tractor ਦੀ। ਅੱਗੇ ਆ ਗਿਆ ਜੀ ਸੋਨਾਲੀਕਾ DI 750 Sikandar model ਆ ਜੀ, ਤੁਸੀਂ ਦੇਖ ਸਕਦੇ ਹੋ। PB 04 Faridkot ਦਾ ਨੰਬਰ ਆ, 19 ਮਾਡਲ ਆ ਜੀ। 5,60,000 ਇਸ tractor ਦੀ ਡਿਮਾਂਡ ਆ ਜੀ। 5,60,000 ਇਸ tractor ਦੀ ਡਿਮਾਂਡ ਆ। ਚਾਰੇ ਟਾਇਰ ਨਾਲ ਦੇ, 65 ਕੁ ਪੈਸੇ ਚਾਰੇ ਟਾਇਰ ਆ tractor ਦੇ, ਤੁਸੀਂ ਦੇਖ ਸਕਦੇ ਹੋ। ਬੇਦਾਗ tractor ਦੇ ਮਗਰਾੜ ਆ, ਸਮਾਨ ਆ ਜਿਵੇਂ tractor ਦੇ ਨਾਲ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲ ਜੂਗਾ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ tractor ਦੀ, ਤੁਸੀਂ ਦੇਖ ਸਕਦੇ ਹੋ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਭਲਾ ਤੁਸੀਂ tractor ਨੂੰ ਚਲਾ ਕੇ ਲਿਆ ਸਕਦੇ ਹੋ, ਭਲਾ ਤੁਸੀਂ ਮਿਸਤਰੀ ਨੂੰ ਚੈੱਕ ਕਰਾ ਕੇ tractor ਲਿਆ ਸਕਦੇ ਹੋ ਜੀ। ਸੋਹਣਾ tractor ਆ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਣ ਤਾਨ ਜ਼ਰੂਰ ਹੋ ਜਾਊਗਾ tractor ਦੇ ਵਿੱਚੋਂ। ਅੱਗੇ tractor ਆ ਗਿਆ ਜੀ HMT 65 ਬਾਈ। ਜੇ ਗੱਲ ਕਰੀਏ tractor ਦੇ ਮਾਡਲ ਦੀ, 2005 ਮਾਡਲ tractor ਹੈ ਜੀ। ਡਿਮਾਂਡ ਹੈਗੀ ਆ 3,95,000, 3,95,000 ਇਸ tractor ਦੀ ਡਿਮਾਂਡ ਆ ਜੀ। ਸੋਹਣਾ tractor ਆ, ਇੰਜਣ ਗੇਅਰ ਦਾ ਓਕੇ ਆ ਪੂਰਾ, ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰ ਅੱਧੇ ਟਾਇਰ ਆ tractor ਦੇ, ਰੀਨਾ ਰੰਗ ਪੇਂਟ ਦਾ tractor ਆ, ਦੇਖ ਸਕਦੇ ਹੋ ਤੁਸੀਂ। 2005 ਮਾਡਲ, 395 ਡਿਮਾਂਡ ਆ ਜੀ। ਪੰਜਾਬ ਨੰਬਰ ਆ, ਦੇਖ ਸਕਦੇ ਹੋ ਤੁਸੀਂ। ਸੋਹਣਾ tractor ਆ, ਦੇਖ ਸਕਦੇ ਹੋ। ਬੇਦਾਗ tractor ਦੇ ਮਗਰਾੜ ਆ ਜੀ। ਬਾਕੀ ਸਮਾਨ ਆ ਜਿਵੇਂ tractor ਦੇ ਨਾਲ ਡੰਡਾ ਫੱਟੀ ਸਾਰਾ ਨਾਲ ਮਿਲ ਜੂਗਾ। ਬਾਕੀ ਪਾਵਰ ਹੋਇਆ ਜੀ, ਦੇਖ ਸਕਦੇ ਹੋ ਪਾਵਰ 65 ਬਾਈ ਪਾਵਰ ਹੈਗਾ। ਸੋਹਣਾ tractor ਆ, ਦੇਖ ਸਕਦੇ ਹੋ ਤੁਸੀਂ, ਅਰੀਨਾ ਰੰਗ ਪੇਂਟ ਦਾ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ ਜੀ, 3,95,000 ਚੋਂ ਵੀ ਮਾਣ ਤਾਣ ਮਾਲਕ ਵੀਰਾਂ ਵੱਲੋਂ ਕੀਤਾ ਜਾਊਗਾ। ਅੱਗੇ ਆ ਗਿਆ ਜੀ ਅਰਜਨ 605 DI, Arjan 605 DI tractor ਆ, PB 04 Faridkot ਦਾ ਨੰਬਰ ਆ ਜੀ। 2022 ਮਾਡਲ ਆ, 7,85,000 ਇਸ tractor ਦੀ ਡਿਮਾਂਡ ਆ ਜੀ। 7,85,000 ਇਸ tractor ਦੀ ਡਿਮਾਂਡ ਆ। ਸੋਹਣਾ tractor ਆ।
ਫਾਈਬਰ ਵਾਲੀ ਛਤਰੀ ਲੱਗੀ ਆ tractor ਦੇ, ਸਾਈਡ ਗੇਅਰ ਆ ਜੀ, ਚਾਰੇ ਟਾਇਰ ਨਾਲ ਦੇ ਟਾਇਰ ਆ ਜੀ, 70 ਕੁ ਪੈਸੇ ਮੂਹਰਲੇ ਟਾਇਰ ਬਾਈਆਂ ਨੇ ਸ਼ੌਂਕ ਨਾਲ ਵੱਡੇ ਪਵਾਏ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਕੰਡੀਸ਼ਨ tractor ਦੀ ਤੁਹਾਡੇ ਸਾਹਮਣੇ ਆ ਜੀ। ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਬਾਕੀ ਮਾਣ ਤਾਣ tractor ਦੇ ਵਿੱਚ ਜ਼ਰੂਰ ਹੋ ਜਾਊਗਾ ਜੀ। 2022 ਮਾਡਲ, 785 ਡਿਮਾਂਡ ਆ ਜੀ, 7,85,000 ਡਿਮਾਂਡ ਆ। ਸਮਾਨ ਜਿਵੇਂ ਡੰਡਾ ਫੱਟੀ, ਮਿਊਜ਼ਿਕ ਸਿਸਟਮ ਸਾਰਾ ਨਾਲ ਮਿਲੂਗਾ ਜੀ।
ਤੁਹਾਡੇ ਵਾਸਤੇ tractor ਲੈ ਕੇ ਆ ਗਿਆ ਮੈਸੀ ਤੋਂ ਮਾਲਕ ਵੀਰ ਆਪਣੇ ਕੋਲ ਆ, ਲੈਣੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਕਿਹੜਾ ਮਾਡਲ ਆ ਬਾਈ ਜੀ?
ਵੀਰੇ 2013 ਮਾਡਲ ਆ, ਫਸਟ ਓਨਰ ਦੇ ਆ।
2013 ਮਾਡਲ, ਫਸਟ ਓਨਰ ਆ ਜੀ।
ਹਾਂਜੀ, ਮੂਹਰਲੇ ਟਾਇਰ ਨਵੇਂ ਆ ਗੁੱਡੀਅਰ ਦੇ, ਮਗਰਲੇ MRF ਦੇ 70 ਪੈਸੇ ਨਾਲ ਦੇ ਆ।
ਠੀਕ ਆ, ਨਾਲ ਦੇ ਟਾਇਰ ਆ ਜੀ।
ਤੇ ਸਾਰਾ ਰੀਜਨਲ ਹੈਗਾ, ਕਿਤੇ ਕੋਈ ਖੁੱਲਿਆ ਨੀ ਗਾ।
ਠੀਕ ਆ, ਸਾਰਾ ਹੀ ਰੀਜਨਲ ਆ ਜੀ।
ਹਾਂਜੀ, ਸਾਰਾ ਰੀਜਨਲ ਆ, ਫਸਟ ਓਨਰ ਦੇ ਆ।
ਅੱਛਾ, ਫਸਟ ਓਨਰ ਆ।
ਫਸਟ ਓਨਰ ਦੇ ਆ।
ਠੀਕ ਹੈ, ਇਹ ਪੰਜਾਬ ਨੰਬਰ ਹੀ ਆ?
ਪੰਜਾਬ ਨੰਬਰ ਆ, ਪਹਿਲੀ ਫਸਟ ਪਾਰਟੀ ਦੇ ਨਾਲ।
ਹਾਂਜੀ, ਅੱਛਾ, ਫਸਟ ਓਨਰ ਆ, ਵੇ tractor ਦੇ ਨਾਲ ਲੱਗੇ, ਤੁਸੀਂ ਦੇਖ ਸਕਦੇ ਹੋ।
ਫਸਟ ਪਾਰਟੀ ਦੇ ਨਾਮ ਵੇਟ ਨਾਲ ਲੱਗੇ ਆ। ਹਾਂਜੀ। ਹਾਂਜੀ, ਸਾਰਾ ਓਰੀਜਨਲ ਆ, ਕਿਤੇ ਕੋਈ ਗਲਿਆ ਗੁਲਿਆ ਨਹੀਂ ਗਾ, ਨਵਾਂ tractor ਹੈ ਜਮਾਂ ਬਿਲਕੁਲ ਜਮਾਂ ਸੀਲਡ ਆ, ਕਿਤੇ ਚਾਬੀ ਨਹੀਂ ਲੱਗੇਗੀ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਬਈ ਇਹਦੀ?
ਡਿਮਾਂਡ ਤਾਂ ਵੀਰੇ ਹੈਗੀ ਆ 4,15,000 ਦੀ।
4,15,000 ਡਿਮਾਂਡ ਆ, ਬੇਦਾਗ ਮਗਰਾੜ ਆ, ਸੋਹਣਾ tractor ਆ।
ਹਾਂਜੀ ਜਮਾ। ਹਾਂਜੀ, ਜਮਾ ਨਵਾਂ tractor ਦਾ, ਕੋਈ ਰਿਮ ਨਹੀਂ ਗਲਿਆ ਗਾ, ਕੋਈ ਕਿਤੇ ਨਹੀਂ ਗਿਆ।
ਹਾਂਜੀ ਹਾਂਜੀ, ਸੋਹਣਾ।
ਡੈਕ ਲੱਗਿਆ ਵੱਡਾ, ਹੁੱਡ ਲੱਗੀ ਆ।
ਇਹ ਸਾਰਾ ਸਮਾਨ ਨਾਲ ਹੀ ਦਓਗੇ ਨਾ, ਡੰਡਾ ਫੱਟੀ, ਫਾਈਬਰ ਵਾਲੀ ਛਤਰੀ ਆ, ਜਿਵੇਂ ਸਾਰਾ ਸਮਾਨ ਆ, ਸਾਰਾ ਸਮਾਨ tractor ਦੇ ਨਾਲ ਮਿਲੂਗਾ।
ਜਮਾ ਨਾਲ ਦੇਵਾਂਗੇ, ਨਾਲ ਦੇਵਾਂਗੇ। ਹਾਂਜੀ ਹਾਂਜੀ।
ਸੋਹਣਾ tractor ਆ, ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ ਆ। ਤੇ ਕੀ ਡਿਮਾਂਡ ਕਰਦੇ ਬਈ ਇਹਦੀ?
ਇਹ ਡਿਮਾਂਡ ਤਾਂ ਵੀਰੇ 4,15,000 ਕਰਦੇ ਆ।
ਅੱਛਾ, 4,15,000। ਤੇ ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਉਹਦੇ ਲਈ
ਹਾਂਜੀ, ਤੇ ਜਿਹੜਾ ਬਾਈ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, 4 ਲੱਖ ਦਾ ਦੇ ਦਾਂਗੇ, 15,000 ਮਾਨਤਾਨ ਕਰ ਦਾਂਗੇ ਖੁੱਲੇ ਦਿਲ ਨਾਲ।
15,000 ਮਾਨਤਾਨ ਕਰ ਦੋਗੇ। ਠੀਕ ਆ, ਜਿਹੜਾ ਵੀਰ ਵੀ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ 4 ਲੱਖ ਦਾ ਦੇ ਦਿਓਗੇ।
ਹਾਂਜੀ,
4 ਲੱਖ ਦਾ ਤੁਹਾਨੂੰ ਇਹ tractor ਮਿਲ ਜੂਗਾ।
ਹੋਰ ਵੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਅੱਛਾ, 4 ਲੱਖ ਜੋ ਵੀ ਮਾਨਤਾਨ ਕਰ ਦੋਗੇ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ।
4 ਲੱਖ ਜੋ ਵੀ ਮਾਨਤਾਨ ਬਾਈ ਹੋਣੀ ਕਰ ਦੇਣਗੇ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ।
ਹਾਂਜੀ, ਇਹ ਘਰੇ ਰੱਖਣ ਵਾਲਾ tractor ਆ, ਕਿਤੇ ਕਲਮ ਨਹੀਂ ਲੱਗੀ, ਕੋਈ ਪੇਂਟ ਨਹੀਂ ਹੋਇਆ, ਸਾਰਾ ਟੋਟਲ ਟੋਟਲ ਓਰੀਜਨਲ tractor ਆ, ਫਸਟ ਓਨਰ ਦੇ ਆ।
ਅੱਛਾ, ਸਾਰਾ ਹੀ ਰੀਜਨਲ ਹੀ ਆ। ਠੀਕ ਆ। ਜੇ ਬਾਈ ਕੋਈ tractor ਆਪਣਾ ਜੇ ਕੋਈ ਮਿਸਤਰੀ ਨੂੰ ਚੈੱਕ ਕਰਾਉਂਦਾ ਜਾਂ ਕੋਈ ਵਾਹ ਕੇ ਲਿਆਂਦਾ,
ਜਿੱਥੇ ਮਰਜ਼ੀ 2 ਦਿਨ ਸਾਈ ਦੇ ਜਾਣ, 2 ਦਿਨ ਬਾਈ ਚੱਲਣ, ਕੋਈ ਚੱਕਰ ਨਹੀਂ, ਫੇਰ ਸਾਰੇ ਪੈਸੇ ਫੇਰ ਦੇਣ।
ਅੱਛਾ, ਫੇਰ ਪੈਸੇ ਦੇ ਜਾਣ ਬਾਕੀ। ਠੀਕ ਹੈ ਜੀ, ਬਾਈ ਹੋਣਾ ਦਾ ਖੁੱਲਾ ਆਫਰ ਆ, ਤੁਸੀਂ ਸਾਈ ਦੇ ਕੇ tractor ਪੂਰਾ ਚੈੱਕ ਕਰਕੇ ਵਾਹ ਕੇ ਲਿਆ ਸਕਦੇ ਹੋ ਤੇ ਬਾਈ ਉਹਨਾਂ ਨੂੰ ਪੈਸੇ ਤੁਸੀਂ ਫੇਰ ਦੇ ਸਕਦੇ ਹੋ। ਖੁੱਲਾ ਆਫਰ ਆ ਬਾਈ ਵੱਲੋਂ। ਇੰਜਨ ਗੇਅਰ ਦਾ ਜਾਣੀ ਕਿ ਰੁਪਈਆ ਹੀ ਆ tractor, ਰੁਪਈਆ ਹੀ ਆ।
ਰੁਪਈਆ ਦੇ ਕਰ।
ਠੀਕ ਹੈ ਜੀ।
ਹਾਂਜੀ,
ਤੇ ਕਿਹੜੇ ਪਿੰਡ ਖੜਾ ਜੀ?
ਇਹ ਫਰੀਦਕੋਟ ਦੇ ਨਾਲ ਢਿਲਵਾਂ ਕਲਾਂ ਪਿੰਡ ਆ, ਕੋਟਕਪੂਰੇ ਦੇ ਲਾਗੇ ਆ।
ਠੀਕ ਆ, ਪਿੰਡ ਢਿੱਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ, ਕੋਟਕਪੂਰੇ ਦੇ ਨੇੜੇ।
ਹਾਂਜੀ, ਜ਼ਿਲ੍ਹਾ ਫਰੀਦਕੋਟ। ਹਾਂਜੀ,
ਠੀਕ ਆ ਬਾਈ ਜੀ, ਨੰਬਰ ਬੋਲੋ ਇੱਕ ਵਾਰੀ ਜੀ।
ਨੰਬਰ ਹੈਗਾ ਆਪਣਾ 62594 99191।
62394 99191।
ਹਾਂਜੀ, 62594 99191, ਨਾਮ ਹੈਗਾ ਗੁਰਪ੍ਰੀਤ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਜੀ, ਗੁਰਪ੍ਰੀਤ।
ਹਾਂਜੀ
ਤੁਹਾਨੂੰ ਫੋਨ ਲਾਉਣਗੇ ਆਪਣਾ ਇੱਕ ਵੀਰ ਭਰਾ ਤੇ ਚੈਨਲ ਦਾ ਨਾਮ ਲੈ ਕੇ ਆਉਣਗੇ ਤੇ ਮਾਨਤਾਨ ਬਾਈ ਜੀ ਹੁਣ ਜ਼ਰੂਰ ਕਰ ਦਿਓ ਜੇ ਤੁਸੀਂ।
ਜੇ ਫੁੱਲ ਮਾਨਤਾਨ ਕਰਾਂਗੇ।
ਹਾਂਜੀ
ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਾਈ ਦੀ ਸਪੋਰਟ ਕਰੋ।
ਹਾਂ ਹਾਂਜੀ ਹਾਂਜੀ ਬਾਈ, ਮਿਹਰਬਾਨੀ ਜੀ।
ਹਾਂਜੀ, ਓਕੇ।
ਸੋ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਖੁੱਲੇ ਦਿਲ ਨਾਲ ਮਾਨਤਾਨ ਹੋ ਜਾਊਗਾ। 15,000 ਦਾ 4 ਲੱਖ ਤੋਂ ਸਿੱਧਾ ਛੱਡਿਆ ਜਾਣਾ, ਬਾਕੀ 4 ਲੱਖ ਚੋਂ ਵੀ ਬਾਈ ਹੋਣੀ ਮਾਨਤਾਨ ਕਰ ਦੇਣਗੇ। ਸੋਹਣਾ tractor ਆ, ਤੁਸੀਂ ਦੇਖ ਸਕਦੇ ਹੋ। ਸੋ ਮਿੱਤਰੋ, ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook page Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰ ਲਓ।
ਦੋਸਤੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ ਜੀ ਮੋਗਾ ਮੰਡੀ, ਸੋ ਵਿਖਾਉਣੇ ਆ ਬਹੁਤ ਹੀ ਵਧੀਆ tractor ਸਸਤੇ ਰੇਟਾਂ ਤੇ। ਸਭ ਤੋਂ ਪਹਿਲਾਂ ਆ ਗਿਆ ਜੀ ਸੋਨਾਲੀਕਾ DI 60, Sonalika DI 60 tractor ਆ। ਜੇ ਗੱਲ ਕਰੀਏ tractor ਦੇ ਮਾਡਲ ਦੀ, 2013 ਮਾਡਲ ਆ ਜੀ। ਡਿਮਾਂਡ ਹੈਗੀ ਆ 4,65,000, 4,65,000 ਇਸ tractor ਦੀ ਡਿਮਾਂਡ ਆ। PB 29 ਮੋਗੇ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ tractor ਦੇ ਲੱਗੀਆਂ ਜੀ। ਫਾਈਬਰ ਵਾਲੀ ਛਤਰੀ ਲੱਗੀ ਵੀ ਆ, ਸਾਈਡ ਗੇਅਰ ਆ, ਸੋਹਣਾ tractor ਆ, ਅੱਧੇ ਚਾਰੇ ਟਾਇਰ ਆ tractor ਦੇ, ਓਰੀਜਨਲ ਰੰਗ ਪੇਂਟ ਦਾ tractor ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਕੰਡੀਸ਼ਨ ਦੇਖ ਸਕਦੇ ਹੋ, ਸੋਹਣਾ tractor ਆ, ਬੇਦਾਗ tractor ਦੇ ਮਗਰਾੜ ਆ, ਇੰਜਨ ਗੇਅਰ ਦਾ tractor ਪੂਰਾ ਚੰਗਾ ਜੀ। 13 ਮਾਡਲ, 4.65 ਡਿਮਾਂਡ ਆ। ਤੁਸੀਂ ਦੇਖ ਸਕਦੇ ਹੋ ਕੰਡੀਸ਼ਨ tractor ਦੀ, ਫਾਈਬਰ ਵਾਲੀ ਛਤਰੀ ਲੱਗੀ ਆ tractor ਦੇ ਉੱਤੇ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਮਾਨ ਤਾਨ tractor ਦੇ ਵਿੱਚ ਜ਼ਰੂਰ ਹੋ ਜਾਊਗਾ ਜੀ। 2013 ਮਾਡਲ, 4.65 ਡਿਮਾਂਡ ਆ ਜੀ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ tractor ਦੀ। ਅੱਗੇ ਆ ਗਿਆ ਜੀ ਫੋਰਡ 3600, ਫੋਰਡ 3600 tractor ਆ, 95 ਮਾਡਲ ਆ ਤੇ 1,55,000 ਇਸ tractor ਦੀ ਡਿਮਾਂਡ ਆ ਜੀ। ਸਾਰਾ ਓਰੀਜਨਲ ਰੰਗ ਪੇਂਟ ਦਾ tractor ਆ, ਚਾਰੇ ਟਾਇਰ tractor ਦੇ ਅੱਧੇ ਟਾਇਰ ਆ, ਸੋਹਣਾ tractor ਆ, ਦੇਖ ਸਕਦੇ ਹੋ। ਜੇ ਕਿਸੇ ਨੇ ਸ਼ੌਂਕ ਨਾਲ ਵੀ tractor ਤਿਆਰ ਕਰਾਉਣਾ, ਉਹਦੇ ਵਾਸਤੇ tractor ਬਹੁਤ ਹੀ ਵਧੀਆ, ਇੰਜਣ ਗੇਅਰ ਦਾ ਚੰਗਾ, ਬਾਕੀ ਛੋਟੇ ਜ਼ਿਮੀਂਦਾਰ ਵਾਸਤੇ ਵੀ tractor ਚੰਗਾ, ਓਰੀਜਨਲ ਰੰਗ ਪੇਂਟ ਦਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਸਮਾਨ ਆ tractor ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਬੇਦਾਗ tractor ਦੇ ਮਗਰਾੜ ਆ, 95 ਮਾਡਲ, 1,55,000 ਇਸ tractor ਦੀ ਡਿਮਾਂਡ ਆ ਜੀ। 1,55,000 ਇਸ tractor ਦੀ ਡਿਮਾਂਡ ਆ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਮਾਨ ਤਾਨ 1,55,000 ਦੇ ਵਿੱਚੋਂ ਵੀ ਜ਼ਰੂਰ ਹੋ ਜਾਊਗਾ। ਬੇਦਾਗ tractor ਦੇ ਮਗਰਾੜ ਆ, ਜਿਵੇਂ ਸਾਰਾ ਸਮਾਨ ਆ tractor ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ ਜੀ। ਸਾਰਾ ਸਮਾਨ tractor ਦੇ ਨਾਲ ਮਿਲੂਗਾ, ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ tractor ਰੀਜਨਲ ਆ। ਅੱਗੇ ਆ ਗਿਆ ਜੀ ਫਾਰਮ 45, ਫਾਰਮ ਟਰੈਕ 45 tractor ਆ, 1999 ਮਾਡਲ ਆ ਜੀ। ਸਾਰਾ ਓਰੀਜਨਲ ਰੰਗ ਪੇਂਟ ਦਾ tractor ਆ, ਚਾਰੇ ਟਾਇਰ ਅੱਧੇ ਟਾਇਰ ਆ tractor ਦੇ, ਸੋਹਣਾ tractor ਆ, ਛੋਟੇ ਜ਼ਿਮੀਂਦਾਰ ਵਾਸਤੇ tractor ਬਹੁਤ ਹੀ ਵਧੀਆ ਜੀ।
ਛੋਟੇ ਜ਼ਿਮੀਂਦਾਰ ਵਾਸਤੇ tractor ਵਧੀਆ। 1999 ਮਾਡਲ ਦੀ 1,65,000 ਡਿਮਾਂਡ ਆ ਜੀ। 1,65,000 ਇਸ tractor ਦੀ ਡਿਮਾਂਡ ਆ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, 1,65,000 ਚੋਂ ਵੀ ਮਾਣ ਤਾਣ ਹੋ ਜਾਊਗਾ ਜੀ। ਚਾਰੇ ਟਾਇਰ ਅੱਧੇ ਟਾਇਰ ਆ tractor ਦੇ, ਰੀਜਨਲ ਰੰਗ ਪੇਂਟ ਦਾ tractor ਆ, ਸੋਹਣਾ tractor ਆ, ਇੰਜਨ ਗੇਅਰ ਦਾ ਚੰਗਾ ਜੀ। ਬੇਦਾਗ tractor ਦੇ ਮਗਰਾੜ ਆ ਜੀ, ਬੇਦਾਗ ਮਗਰਾੜ ਆ। ਸਮਾਨ ਆ tractor ਦੇ ਨਾਲ, ਜਿਵੇਂ ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲ ਜੂਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ tractor ਦੀ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੀ ਆ। ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਬਾਕੀ ਮਾਣ ਤਾਣ tractor ਦੇ ਵਿੱਚ ਜ਼ਰੂਰ ਹੋ ਜਾਊਗਾ ਜੀ।